ਕਿਸਾਨ ਆਪਣੀ ਮਰਜ਼ੀ ਦੇ ਨਾਲ ਖੇਤੀ ਕਰਦਾ ਏ, ਉਸ ਖੇਤੀ ਦੇ ਵਿੱਚ ਕੋਈ ਬੀਜ ਬੀਜਦਾ ਏ। ਬੀਜ ਬੀਜਣ ਤੋਂ ਬਾਅਦ ਉਹਨੂੰ ਕੁਝ ਸਮਾਂ ਛੱਡਦਾ ਏ, ਮਿਹਨਤ ਕਰਦਾ ਏ, ਪਾਣੀ ਲਾਉਂਦਾ ਏ ਤੇ ਫਿਰ ਉਹਨੂੰ ਬਹੁਤ ਸਮੇਂ ਬਾਅਦ ਜਾ ਕੇ ਫਲ ਪ੍ਰਾਪਤ ਹੁੰਦਾ ਏ। ਤੇ ਉਹ ਜਿਹੋ ਜਿਹਾ ਬੀਜ ਬੀਜਦਾ ਏ, ਮਿਲਦਾ ਉਹਨੂੰ ਉਹੋ ਜਿਹਾ ਫਲ ਹੀ ਹੈ। ਹੁਣ ਗੱਲ ਸਾਰੀ ਹੈ ਵੀ ਆਪਾਂ ਬੀਜ ਕਿਹੋ ਜਿਹਾ ਬੀਜਦੇ ਪਏ ਆ, ਫਲ ਕਿਹੋ ਜਿਹਾ ਪ੍ਰਾਪਤ ਹੋਵੇਗਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਸ਼ਬਦ ਪੜ੍ਹਦਾ ਪਿਆ ਸੀ। ਸਤਿਗੁਰੂ ਜੀ ਨੇ ਬੜਾ ਪਿਆਰਾ ਸਮਝਾਉਣ ਦਾ ਯਤਨ ਕੀਤਾ। ਕਹਿੰਦੇ ਤੂੰ ਵੀ ਕਰਮ ਕਰਦਾ ਏ, ਪਰ ਕਰਮ ਪਤਾ ਕਿਹੋ ਜਿਹੇ ਕਰਨੇ ਨੇ? ਤੂੰ ਵੀ ਖੇਤੀ ਕਰਦਾ ਏ, ਖੇਤੀ ਪਤਾ ਕਿਹੋ ਜਿਹੀ ਕਰਨੀ ਏ? ਕਹਿੰਦੇ ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਸਤਿਗੁਰੂ ਜੀ ਕਹਿੰਦੇ ਤੂੰ ਖੇਤੀ ਕਰਨੀ ਹੈ ਨਾ, ਤੇ ਖੇਤੀ ਕਰ, ਪਰ ਕਰ ਕਿਵੇਂ ਦੀ? ਕਹਿੰਦੇ ਮਨ ਹਾਲੀ, ਮਨ ਨੂੰ ਤੂੰ ਹਾਲੀ ਬਣਾ ਲੈ। ਹਾਲੀ ਭਾਵ ਪਤਾ ਕੀ ਹੁੰਦਾ? ਜਿਹੜਾ ਖੇਤੀ ਕਰਨ ਵਾਲਾ ਹੁੰਦਾ ਏ। ਮਨ ਹਾਲੀ ਕਿਰਸਾਣੀ ਕਰਨੀ, ਉੱਚੇ ਆਚਰਣ ਨੂੰ ਤੂੰ ਕਿਰਸਾਣੀ ਕਰ, ਖੇਤੀ ਕਰ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਸ਼ਰਮ ਰੂਪੀ ਜਿਹੜਾ ਨਾ, ਉਹਦਾ ਤੂੰ ਪਾਣੀ ਜਿਹੜਾ ਇਸ ਖੇਤੀ ਨੂੰ ਲਾਣਾ। ਤੇ ਖੇਤੀ ਕਿਹੜੀ ਹੈ ਪਤਾ? ਸਰੀਰ। ਆਹ ਸਰੀਰ ਜਿਹੜਾ ਨਾ, ਆਹ ਤੇਰਾ ਖੇਤ ਆ, ਇਹਨੂੰ ਤੂੰ ਖੇਤ ਬਣਾਇਆ ਏ। ਤੇ ਉਸ ਖੇਤ ਦੇ ਵਿੱਚ ਹੁਣ ਸਤਿਗੁਰੂ ਜੀ ਕਹਿੰਦੇ ਤੂੰ ਬੀਜਣਾ ਕੀ ਹੈ? ਕਹਿੰਦੇ ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਹੁਣ ਇਸ ਸਰੀਰ ਰੂਪੀ ਖੇਤ ਦੇ ਵਿੱਚ ਤੂੰ ਬੀਜਣਾ ਪਤਾ ਕੀ ਹੈ? ਕਹਿੰਦੇ ਨਾਮ। ਕਿਉਂ? ਕਿਉਂਕਿ ਤੂੰ ਚੰਗਾ ਇਸ ਖੇਤੀ ਦੇ ਵਿੱਚ ਜੋ ਕੁਝ ਚੰਗਾ ਬੀਜੇਗਾ, ਉਹੋ ਜਿਹਾ ਤੈਨੂੰ ਫਲ ਮਿਲੇਗਾ। ਜੇ ਤੂੰ ਚੰਗੇ ਕਰਮ ਕਰੇਗਾ, ਕਹਿਣ ਤੋਂ ਭਾਵ ਹੈ ਜਿਹੋ ਜਿਹੇ ਕਰਮ ਤੂੰ ਇਸ ਖੇਤੀ ਦੇ ਵਿੱਚ ਕਰੇਗਾ, ਚੰਗੇ ਕਰਮ ਕਰੇਗਾ ਤੇ ਫਲ ਵੀ ਤੈਨੂੰ ਚੰਗਾ ਮਿਲੇਗਾ। ਜੇ ਤੂੰ ਮਾੜੇ ਕਰਮ ਕਰੇਗਾ ਤੇ ਫਲ ਵੀ ਤੈਨੂੰ ਅੱਗੇ ਮਾੜਾ ਹੀ ਪ੍ਰਾਪਤ ਹੋਣਾ ਏ। ਸਤਿਗੁਰੂ ਜੀ ਕਹਿੰਦੇ ਨੇ, ਨਾਮ ਬੀਜ ਸੰਤੋਖ ਸੁਹਾਗਾ, ਸੰਤੋਖ ਦਾ ਫਿਰ ਇਹਨੂੰ ਸੁਹਾਗਾ ਫੇਰ ਦੇ ਉੱਤੇ। ਸੰਤੋਖ, ਸਬਰ। ਇਹ ਨਹੀਂ ਕਿ ਕਿਸਾਨ ਜਦੋਂ ਖੇਤੀ ਕਰਦਾ ਹੈ, ਅੱਜ ਉਹਨੇ ਬੀਜ ਪਾਇਆ ਜ਼ਮੀਨ ਦੇ ਵਿੱਚ ਤੇ ਕੱਲ੍ਹ ਜਾ ਕੇ ਉਹਨੂੰ ਪੁੱਟ-ਪੁੱਟ ਕੇ ਵੇਖਦਾ ਹੋਵੇ ਕਿ ਪਤਾ ਨਹੀਂ ਬੀਜ ਉੱਗ ਗਿਆ, ਇਹਦੇ ਥੱਲੇ ਫਲ ਪੈਦਾ ਹੋ ਗਿਆ ਕਿ ਨਹੀਂ ਹੋ ਗਿਆ। ਇੰਨੀ ਛੇਤੀ ਸਤਿਗੁਰੂ ਜੀ ਕਹਿੰਦੇ ਉਹ ਅੱਜ ਬੀਜੇਗਾ ਤੇ ਤੂੰ ਕੱਲ੍ਹ ਨੂੰ ਉਹਦੇ ਆਸ ਰੱਖ ਕੇ ਬੈਠੇਗਾ ਵੀ ਕੱਲ੍ਹ ਹੀ ਮੈਨੂੰ ਉਹਦਾ ਫਲ ਮਿਲ ਜਾਵੇਗਾ। ਕਹਿੰਦੇ ਨਹੀਂ, ਨਾਮ ਬੀਜ ਸੰਤੋਖ ਸੁਹਾਗਾ, ਸੰਤੋਖ ਦਾ ਸੁਹਾਗਾ ਫੇਰ ਦੇ ਉਹਦੇ ਉੱਤੇ। ਬੀਜ ਨੂੰ, ਨਾਮ ਨੂੰ ਬੀਜ ਕੇ ਸੰਤੋਖ ਦਾ ਸੁਹਾਗਾ ਫੇਰ ਦੇ। ਰੱਖ ਗਰੀਬੀ ਵੇਸ। ਇੱਥੇ ਗਰੀਬੀ ਤੋਂ ਭਾਵ ਉਹ ਗਰੀਬੀ ਨਹੀਂ ਕਿ ਜਿਹੜਾ ਬੰਦਾ ਹਰ ਪਾਸਿਓਂ ਮਾੜਾ ਹੋਵੇ, ਖਾਣ ਨੂੰ ਕੁਝ ਨਾ ਹੋਵੇ, ਕੱਪੜਾ ਲੀੜਾ ਨਾ ਹੋਵੇ, ਮਾਇਆ ਤੋਂ ਹੀਣਾ ਹੋਵੇ, ਉਹ ਗਰੀਬ ਦੀ ਗੱਲ ਨਹੀਂ ਆ। ਇੱਥੇ ਉਹ ਗਰੀਬ ਹੈ, ਮਹਾਰਾਜ ਕਹਿੰਦੇ ਨੇ ਗਰੀਬੀ ਰੱਖ ਗਰੀਬੀ ਵੇਸ, ਤੂੰ ਵੇਸ ਜਿਹੜਾ ਹੈ, ਆਪਣਾ ਪਹਿਰਾਵਾ ਜਿਹੜਾ ਹੈ ਉਹਨੂੰ ਬੜਾ ਸਾਦਾ ਰੱਖ, ਸਾਦਾ ਜਿਹਾ ਤੂੰ ਪਹਿਰਾਵਾ ਰੱਖ। ਭਾਉ ਕਰਮ ਕਰ ਜਮਸੀ, ਦੇ ਕਰ ਭਾਗਠ ਦੇਖ। ਕਹਿੰਦੇ ਫੇਰ ਤੇਰਾ ਇਹ ਜਿਹੜਾ ਸਰੀਰ ਹੈ, ਇਹ ਸਰੀਰ ਘਰ, ਇਹਦੇ ਅੰਦਰ ਫਿਰ ਕਹਿੰਦੇ ਸੁੱਖ ਆਨੰਦ ਪੈਦਾ ਹੋਵੇਗਾ। ਉਸ ਪ੍ਰੇਮ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਪ੍ਰੇਮ ਪੈਦਾ ਹੋਇਆ ਤੇ ਪ੍ਰੇਮ ਦੇ ਨਾਲ ਫਿਰ ਇਸ ਸਰੀਰ ਘਰ ਦੇ ਵਿੱਚ ਜਿਹੜਾ ਏ ਉਹ ਸੁੱਖ, ਉਹ ਆਨੰਦ ਜਿਹੜਾ ਏ ਉਹ ਪ੍ਰਾਪਤ ਹੁੰਦਾ ਏ। ਕਿਉਂਕਿ ਕਰਮ ਅਸੀਂ ਇਨਸਾਨ ਕਰਦਾ ਏ ਚੰਗੇ ਤੇ ਮਾੜੇ, ਜਿਹੋ ਜਿਹੇ ਕਰਮ ਕਰੇਗਾ, ਜੋ ਬੀਜ ਪਾਵੇਗਾ ਸੋ ਫਲ ਮਿਲੇਗਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ ਏ ਕਿ ਅਸੀਂ ਖੇਤੀ ਕਰਨੀ ਹੈ, ਖੇਤੀ ਉਹ ਕਰਨੀ ਹੈ, ਸੋਹਣਾ ਬੀਜ ਪਾਣਾ ਹੈ ਨਾਮ ਦਾ ਤੇ ਫਲ ਵੀ ਸਾਨੂੰ ਫਿਰ ਅੱਗੇ ਉਹ ਸੋਹਣਾ ਪ੍ਰਾਪਤ ਹੋਵੇਗਾ। ਉਹ ਅਸੀਂ ਸੰਗਤ ਕਰਦੇ ਹਾਂ, ਅੱਜ ਅਸੀਂ ਇਕੱਤਰ ਹੋਏ ਹਾਂ, ਅਸੀਂ ਬੀਜ ਬੀਜਦੇ ਪਏ ਹਾਂ। ਅਸੀਂ ਇਹ ਬੀਜ ਬੀਜਿਆ ਹੈ ਅੱਜ, ਇਹ ਚੰਗਾ ਬੀਜ ਬੀਜਿਆ ਹੈ, ਇਹਦਾ ਫਲ ਵੀ ਅੱਗੇ ਜਿਹੜਾ ਉਹ ਚੰਗਾ ਪ੍ਰਾਪਤ ਹੋਣਾ ਹੈ। ਪਰ ਗੁਰੂ ਦੀ ਬਾਣੀ, ਗੁਰੂ ਦੇ ਬਚਨਾਂ ਤੇ ਸਾਨੂੰ ਪਹਿਰਾ ਦੇਣਾ ਪਵੇਗਾ। ਗੁਰੂ ਜੀ ਦੀ ਬਾਣੀ ਤੇ, ਗੁਰੂ ਦੇ ਬਚਨਾਂ ਤੇ ਪਹਿਰਾ ਦੇਵਾਂਗੇ ਤੇ ਫਿਰ ਸਾਡਾ ਜਿਹੜਾ ਉਹ ਜੀਵਨ ਸਫਲ ਹੋਣਾ। ਕਿਉਂਕਿ ਕਈ ਮਨੁੱਖ ਜਿਹੜੇ ਨੇ ਨਾ, ਗੁਰੂ ਦੀ ਬਾਣੀ ਨੂੰ ਪੜ੍ਹਦੇ ਆ, ਪਤਾ ਲੱਗਦਾ ਜਦੋਂ ਬਾਣੀ ਨੂੰ ਪੜ੍ਹਦੇ ਆ ਤੇ ਬਚਨ ਆਂਦਾ ਨਾ, ਬੀਜੈ ਬਿਖ ਮੰਗੈ ਅੰਮ੍ਰਿਤ। ਕਹਿਣ ਤੋਂ ਭਾਵ, ਬਿਖ ਤੋਂ ਭਾਵ ਹੈ ਜ਼ਹਿਰ। ਜੇ ਤੁਸੀਂ ਹੁਣ ਬੀਜੋਗੇ ਮਾੜਾ, ਬੀਜੋਗੇ ਜ਼ਹਿਰ, ਤੇ ਹੁਣ ਜ਼ਹਿਰ ਤੋਂ ਬਾਅਦ ਉੱਥੇ ਕੋਈ ਅੰਮ੍ਰਿਤ ਥੋੜ੍ਹੀ ਉੱਗ ਜਾਣਾ ਹੈ।
ਪਰ ਆਸ ਸਾਰਿਆਂ ਦੀ ਇਹੀ ਹੁੰਦੀ ਹੈ ਕਿ ਬੀਜੀਏ ਭਾਵੇਂ ਜੋ ਮਰਜ਼ੀ, ਪਰ ਹੋਣਾ ਚੰਗਾ ਚਾਹੀਦਾ ਏ। ਕਰਮ ਭਾਵੇਂ ਜਿਹੋ ਜਿਹੇ ਮਰਜ਼ੀ ਕਰੀਏ ਅਸੀਂ, ਕਿਉਂਕਿ ਸਾਨੂੰ ਕਿਹੜਾ ਕੋਈ ਦੇਖਦਾ। ਅਸੀਂ ਇਹ ਸੋਚਦੇ ਆ ਨਾ ਕਿ ਸਾਨੂੰ ਕਿਹੜਾ ਕੋਈ ਦੇਖਦਾ, ਪਰ ਦੇਖਣ ਵਾਲਾ ਜਿਹੜਾ ਏ ਉਹ ਅੰਦਰ ਹੀ ਬੈਠਾ ਏ। ਉਹਨੂੰ ਦੱਸਣ ਦੀ, ਉਹਨੂੰ ਸਮਝਾਉਣ ਦੀ, ਉਹਨੂੰ ਦਿਖਾਉਣ ਦੀ ਕੋਈ ਲੋੜ ਨਹੀਂ ਹੈ, ਉਹ ਵੇਖਦਾ ਏ। ਬੀਜੈ ਬਿਖ ਮੰਗੈ ਅੰਮ੍ਰਿਤ। ਕਹਿੰਦੇ ਬੀਜਦਾ ਤੇ ਤੂੰ ਜ਼ਹਿਰ ਪਿਆ ਏ, ਬੀਜਦਾ ਤੂੰ ਜ਼ਹਿਰ ਪਿਆ ਏ, ਮੰਗਦਾ ਤੂੰ ਅੰਮ੍ਰਿਤ ਪਿਆ ਏ, ਪਰ ਇਹ ਨਹੀਂ ਹੋਣਾ। ਦੇਖੋ ਇਹ ਨਿਆਂ, ਇਹ ਕਿਹੜਾ ਨਿਆਂ ਆ? ਇਸ ਕਰਕੇ ਜਿਹੋ ਜਿਹਾ ਬੀਜ ਅਸੀਂ ਬੀਜਾਂਗੇ, ਜਿਹੋ ਜਿਹੇ ਕਰਮ ਕਰਾਂਗੇ, ਉਹੋ ਜਿਹਾ ਸਾਨੂੰ ਫਲ ਮਿਲੇਗਾ।